ਵੇਖੀ ਆ ਨਾ ਫੋਟੋ ਵੀ ਉਹਦੇ ਸਿਰ ਤੇ ਪੱਗ ਨਹੀਂ ਹੈਗੀ, ਮੈਨੂੰ ਬੜਾ ਦੁੱਖ ਹੋਇਆ। ਉਹਨਾਂ ਨੂੰ ਮਾਰਨਾ ਚਾਹੁੰਦਾ ਸੀ ਜਾਂ ਕਿੱਦਾਂ ਹਨਾ, ਵੀ ਉਹ ਐਕਸੀਡੈਂਟ ਹੋਇਆ, ਉਹਦਾ ਕਰਕੇ ਇੱਕ ਗਲਤੀ ਹੋ ਗਈ। ਕਿਹੜਾ ਇਨਸਾਨ ਨਹੀਂ ਕਰਦਾ, ਹਰ ਇੱਕ ਇਨਸਾਨ ਤੋਂ ਗਲਤੀ ਹੁੰਦੀ ਹੈ ਨਾ। ਜਿਹੜੀ ਉਹਦੀ ਗਲਤੀ ਐਡਾ ਵੱਡਾ ਉਹਨੂੰ ਸਜ਼ਾ, ਜਿਵੇਂ ਕਹਿੰਦੇ ਕੋਈ 45 ਸਾਲ ਦੀ ਕਿ 50 ਸਾਲ ਦੀ ਉਹਨੂੰ ਸਜ਼ਾ ਹੋ ਰਹੀ ਹੈ ਨਾ। ਆਪਣਾ ਬੱਚਾ ਗਿਆ ਹੋਵੇ ਬਾਹਰ ਤੇ ਉਹਨੂੰ ਸੁਣ ਲਈਏ ਵੀ ਹੁਣ 50 ਸਾਲ ਦੀ ਉਹਨੂੰ ਕੈਦ ਹੋ ਗਈ ਹੈ, ਤੇ ਮਾਂ ਤੇ ਜਾਂ ਭੈਣ ਭਰਾਵਾਂ ਤੇ ਕੀ ਬੀਤਦੀ ਹੋਊਗੀ। ਉਹ ਤੁਸੀਂ ਵੇਖ ਲਿਆ ਪਰਿਵਾਰ ਦੇ ਜੋ ਹਾਲਾਤ ਹੈ, ਪਰਿਵਾਰ ਨੂੰ ਕਿੰਨਾ ਸੋਗ ਆ। ਜਿੱਦਾਂ ਤੁਹਾਨੂੰ ਦੱਸਿਆ ਵਾ ਵੀ ਉਹਦੇ ਸਿਰ ਤੇ ਪੱਗ ਨਹੀਂ, ਮਤਲਬ ਜੇ ਹੁਣ ਆਪਾਂ ਮੰਨ ਲਓ ਆਪਣੀ ਜਿਹੜੀ ਸਿੱਖੀ ਆ, ਆਪਾਂ ਪੱਗ ਇੱਕ ਮਿੰਟ ਵੀ ਨਹੀਂ ਸਾਈਡ ਤੋਂ ਸਿਰ ਤੋਂ ਕਰਦੇ। ਹੁਣ ਉਹਦੀਆਂ ਜਿੰਨੀਆਂ ਵੀ ਤਸਵੀਰਾਂ ਆਈਆਂ ਸਿਰ ਤੋਂ ਪੱਗ ਤੋਂ ਬਗੈਰ ਆਈਆਂ ਹਨਾ। ਸੋ ਆਪਣੀ ਜਿੰਨੀ ਵੀ ਕਮਿਊਨਿਟੀ ਆ ਆਪਣੇ ਪੰਜਾਬ ਦੇ, ਕੁਝ ਲੋਕ ਜਿਵੇਂ ਕਹਿੰਦੇ ਵੀ ਆ ਵੀ ਆਹ ਗੱਲ ਇੱਦਾਂ ਹੋ ਗਈ ਜਾਂ ਉਹ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਆਪਣੇ ਪੰਜਾਬ ਦੇ ਵਾਸਤੇ, ਆਪਣੀ ਪੰਜਾਬੀਅਤ ਵਾਸਤੇ, ਸਿੱਖੀ ਵਾਸਤੇ ਖਲੋਣਾ ਚਾਹੀਦਾ। ਪਹਿਲੋਂ ਵੀ ਗੱਡੀਆਂ ਸੁਣਿਆ ਵਾ ਵੀ ਪਹਿਲੋਂ ਵੀ ਲੋਕ ਯੂ ਟਰਨ ਲੈਂਦੇ। ਹੁਣ ਤੁਸੀਂ ਮੰਨ ਲਓ, ਮੈਂ ਲਾ ਲਓ, ਜੇ ਆਪਾਂ ਨੂੰ ਕੋਈ ਰਸਤਾ ਜਾਪੇ ਵੀ ਸ਼ਾਰਟ ਹੈ ਤੇ ਆਪਾਂ ਸ਼ਾਰਟ ਕਰਨਾ ਵੇਖ ਕੇ ਵੀ ਚਲੋ ਇੱਥੋਂ ਸ਼ਾਰਟ ਕਰ ਲਈਏ ਹਨਾ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਹਨੂੰ ਮਾਰਨਾ ਚਾਹੁੰਦਾ ਸੀ ਉਹਨਾਂ ਨੂੰ, ਕਿਉਂਕਿ ਆਪਣੀ ਕੌਮ ਤੇ ਆ, ਆਪਾਂ ਤੇ ਕਿਸੇ ਬਦਲੇ ਆਪਣੀ ਜਾਨ ਦੇ ਸਕਦੇ ਹਾਂ, ਆਪਾਂ ਕਦੀ ਕਿਸੇ ਦੀ ਲਈ ਨਹੀਂ ਵੀ ਨਿਹੱਥੇ ਦੀ ਜਾਨ, ਜਾਂ ਆਪਾਂ ਕਿਸੇ ਇੱਦਾਂ ਧੱਕਾ ਨਹੀਂ ਕਿਸੇ ਨਾਲ ਕੀਤਾ ਹਨਾ। ਫੰਡਿੰਗ ਦਾ ਚੱਲਣ ਦਿਆ ਕੰਮ, ਦੱਸਣ ਦੇ ਵੀ 90 ਲੱਖ ਕਿ ਕਿੰਨੇ ਲੱਖ ਦਾ ਦਿਖਾਉਣ ਦੇ ਹੁਣੇ ਮੁੰਡੇ $90,000 ਹਨਾ, ਜਿਵੇਂ ਆਉਂਦੇ ਸੀ ਵੀ ਉਹ ਜਿਹੜੇ ਉਹ ਤੋਂ ਕਮਾਈ ਕਰਦੇ ਆ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ।
$90,000 ਇਕੱਠੇ ਹੋਏ ਆ।
ਜਿਹੜੇ ਸਾਡੇ ਪੰਜਾਬੀ ਆ ਜਾਂ ਜਿੰਨੇ ਵੀ ਲੋਕ ਸਾਡੇ ਨਾਲ ਇਹ ਇਹਨਾਂ ਦੇ ਪਰਿਵਾਰ ਨਾਲ ਜੁੜਨਾ ਚਾਹੁੰਦੇ ਆ ਜਾਂ ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ, ਉਹ ਵੇਖ ਕੇ ਕਰਨ। ਫੇਕ ਹੀ ਮਤਲਬ ਦੂਜੀਆਂ ਮਾਰੀਆਂ ਆਈਡੀਆਂ ਦੇ ਵਿੱਚ ਉਹਨਾਂ ਦਾ ਸਹਿਯੋਗ ਕਰੀ ਜਾਣ ਤੇ ਜਿਹੜਾ ਉਹ ਮੁੜ ਕੇ ਆਪਾਂ ਨੂੰ ਕੱਲ੍ਹ ਨੂੰ ਇਹਦਾ ਨੁਕਸਾਨ ਹੋਵੇ ਹਨਾ। ਅਸੀਂ ਕਿਸੇ ਤੋਂ ਨਹੀਂ ਅਜੇ ਤੱਕ ਮੰਗ ਕੀਤੀ, ਨਾ ਅਸੀਂ ਪੈਸੇ ਦੀ, ਨਾ ਅਸੀਂ ਕਿਸੇ ਚੀਜ਼ ਦੀ। ਸਾਨੂੰ ਪਤਾ ਲੱਗਾ ਵਾ ਵੀ ਸਾਡੀ ਮਤਲਬ ਅਸੀਂ ਕੁਛ ਵੀ ਆਪਣੇ ਭਰਾ ਵਾਸਤੇ ਕਰ ਸਕੀਏ ਤੇ ਅਸੀਂ ਜਾ ਕੇ ਕਰੀਏ। ਅਸੀਂ ਪਰਿਵਾਰ ਦੇ ਨਾਲ ਤਾਂ ਕਰਕੇ ਆਣ ਕੇ ਪਰਿਵਾਰ ਕੋਲ ਆਣ ਕੇ ਇਕੱਠੇ ਹੋਏ ਹਾਂ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਪਿਛਲੇ ਦਿਨੀ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਇੱਕ ਟਰੱਕ ਦੇ ਨਾਲ ਗੱਡੀ ਦੀ ਟੱਕਰ ਹੋਈ। ਤਾਂ ਦੱਸ ਦਈਏ ਕਿ ਉਸ ਟਰੱਕ ਨੂੰ ਇੱਕ ਪੰਜਾਬੀ ਨੌਜਵਾਨ ਚਲਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦੇ ਉੱਪਰ ਵੱਖੋ ਵੱਖ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਨੂੰ ਮਿਲ ਰਹੀਆਂ। ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਆ, ਪਰਿਵਾਰ ਦੇ ਵੱਲੋਂ ਵੀ ਸਾਰੀ ਕਹਾਣੀ ਹੈ ਜਿਹੜੀ ਸਾਂਝੀ ਕੀਤੀ ਗਈ ਕਿ ਕਿਸ ਤਰੀਕੇ ਇੱਕ ਪਟੀਸ਼ਨ ਜਿਹੜੀ ਚੱਲ ਰਹੀ ਸੀ ਤੇ ਜੋ ਫੰਡਿੰਗ ਹੋ ਰਹੀ ਸੀ ਉਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਕੋਈ ਵੀ ਪਟੀਸ਼ਨ ਉਹਨਾਂ ਦੇ ਵੱਲੋਂ ਸ਼ੁਰੂ ਨਹੀਂ ਕੀਤੀ ਗਈ ਤੇ ਨਾ ਹੀ ਕਿਸੇ ਤਰ੍ਹਾਂ ਦੀ ਫੰਡਿੰਗ ਹੈ ਜਿਹੜੀ ਉਹ ਇਕੱਠੀ ਕੀਤੀ ਜਾ ਰਹੀ ਹੈ। ਤੇ ਇਸੇ ਵਿਚਕਾਰ ਅੱਜ ਡਾਕਟਰ ਸਵੈਮਾਨ ਸਿੰਘ ਦੇ ਵੱਲੋਂ ਵੀ ਅਮਰੀਕਾ ਤੋਂ ਇੱਕ ਵੀਡੀਓ ਜਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਅਸੀਂ ਪਰਿਵਾਰ ਦੇ ਨਾਲ ਹਾਂ, ਪਰਿਵਾਰ ਦਾ ਸਹਿਯੋਗ ਕਰਾਂਗੇ, ਜੇਕਰ ਪਰਿਵਾਰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਚਾਹੁੰਦਾ ਤਾਂ ਅਸੀਂ ਅਮਰੀਕਾ ਦੇ ਵਿੱਚੋਂ ਹੀ ਉਹਨਾਂ ਦੀ ਹੈਲਪ ਕਰਾਂਗੇ। ਤਾਂ ਮੇਰੇ ਨਾਲ ਡਾਕਟਰ ਸਵੈਮਾਨ ਸਿੰਘ ਦੀ ਇਸ ਸਮੇਂ ਟੀਮ ਵੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਰਿਵਾਰ ਦੇ ਨਾਲ ਵੀ ਮੁਲਾਕਾਤ ਹੋਈ ਆ। ਤਾਂ ਡਾਕਟਰ ਅਵਤਾਰ ਸਿੰਘ ਜੀ ਨੇ। ਅਵਤਾਰ ਜੀ, ਤੁਸੀਂ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਕੇ ਆਏ ਹੋ ਜੀ, ਡਾਕਟਰ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਹੋਈ ਆ। ਪਹਿਲਾਂ ਤਾਂ ਜਾਣਨਾ ਚਾਹੂੰਗਾ ਕਿਸ ਤਰੀਕੇ ਪਰਿਵਾਰ ਨਾਲ ਗੱਲਬਾਤ ਹੋਈ ਆ ਤੇ ਕਿਸ ਤਰੀਕੇ ਦੀ ਸਹਾਇਤਾ ਜਿਹੜੀ ਉਹ ਤੁਹਾਡੇ ਤੇ ਤੁਹਾਡੀ ਟੀਮ ਵੱਲੋਂ ਕੀਤੀ ਜਾ ਰਹੀ ਹੈ ਜੀ।
ਹਾਂਜੀ, ਮੈਂ Avtar Singh, team leader doctor Swaiman, Five Rivers Heart Association.
ਆਪਾਂ ਜਿੱਦਾਂ ਡਾਕਟਰ ਸਾਹਿਬ ਦੀ ਗੱਲ ਹੋਈ ਸੀ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ, ਤੇ ਉਹਨਾਂ ਨੇ ਕਿਹਾ ਸੀ ਵੀ ਪਰਿਵਾਰ ਨੂੰ ਜਾ ਕੇ ਵੀ ਉਹਨਾਂ ਦੀ ਮਤਲਬ ਪੁੱਛੋ ਜਾ ਕੇ ਵੀ ਕਿਹੜੀ ਚੀਜ਼ ਦੀ ਲੋੜ ਹੈ, ਜਾਂ ਉੱਥੇ ਅਮਰੀਕਾ ਦੇ ਵਿੱਚ ਜਾਂ ਇੱਥੇ ਕਿਤੇ ਵੀ ਹੈ ਨਾ, ਕਿਸੇ ਤਰ੍ਹਾਂ ਵੀ ਜਿੱਦਾਂ ਵੀ ਆਪਣੀ ਜਿਵੇਂ ਪੰਜਾਬੀ ਭਰਾ ਵਾਂ, ਕਿਉਂਕਿ ਆਪਾਂ ਨੂੰ ਜਦੋਂ ਵੀ ਆਪਣੀ ਜਿਹੜੀ ਕੌਮ ਹੈ ਪਿੱਛੇ ਤੋਂ ਅੱਗੇ ਤੋਂ ਵੀ ਇੱਦਾਂ ਹੀ ਆ ਵੀ ਜਦੋਂ ਕਿਤੇ ਆਪਣੀ ਕੌਮ ਨੂੰ ਕੀ ਕਿਸੇ ਨੂੰ ਵੀ ਭੀੜ ਪਵੇ ਤੇ ਆਪਾਂ ਅੱਗੇ ਹੋ ਜਾਂਦੇ ਹੈ ਨਾ। ਕਿਉਂਕਿ ਅੱਜ ਆਪਣਾ ਪੰਜਾਬੀ ਭਰਾ ਵਾ, ਜਦੋਂ ਡਾਕਟਰ ਸਵੈਮਾਨ ਆਖੰਦਾ ਵੀ ਜਦੋਂ ਮੈਂ ਉਹਦੀ ਵੇਖੀ ਆ ਨਾ ਫੋਟੋ ਵੀ ਉਹਦੇ ਸਿਰ 'ਤੇ ਪੱਗ ਨਹੀਂ ਹੈਗੀ, ਮੈਨੂੰ ਬੜਾ ਦੁੱਖ ਹੋਇਆ, ਕਿਉਂਕਿ ਵੀ ਉਹਨੇ ਕਿਹੜਾ ਐਡਾ ਬਹੁਤ ਤਕੜਾ ਕ੍ਰਾਈਮ ਕਰਤਾ ਕਿਤੇ। ਜਿਹੜਾ ਐਕਸੀਡੈਂਟ ਹੈ, ਐਕਸੀਡੈਂਟ ਦਾ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀ ਉੱਥੇ ਡੈਥ ਹੋਈ, ਉਹਨਾਂ ਨੂੰ ਕਦੇ ਜਾਣਦਾ ਵੀ ਨਹੀਂ ਹੋਣਾ ਵੀ ਉਹਨਾਂ ਨਾਲ ਕੋਈ ਉਹਦਾ ਇਹੋ ਜਿਹਾ ਸਿਸਟਮ ਨਹੀਂ ਹੈਗਾ ਵੀ ਉਹਨਾਂ ਨੂੰ ਮਾਰਨਾ ਚਾਹੁੰਦਾ ਸੀ ਜਾਂ ਕਿੱਦਾਂ ਹੈ ਨਾ, ਵੀ ਉਹ ਐਕਸੀਡੈਂਟ ਹੋਇਆ ਉਹਦਾ ਕਰਕੇ ਇੱਕ ਗਲਤੀ ਹੋ ਗਈ। ਕਿਹੜਾ ਇਨਸਾਨ ਨਹੀਂ ਕਰਦਾ, ਹਰ ਇੱਕ ਇਨਸਾਨ ਤੋਂ ਗਲਤੀ ਹੁੰਦੀ ਹੈ ਨਾ। ਉੱਥੋਂ ਪਹਿਲੋਂ ਵੀ ਕੋਈ ਲੋਕ ਮੁੜਦੇ, ਉਹ ਜਿਹੜੇ ਜਿਹੜੇ ਯੂ ਟਰਨ ਉਹਨੇ ਕੀਤਾ ਨਾ, ਉੱਥੋਂ ਹੋਰ ਵੀ ਲੋਕ ਮੁੜਦੇ ਆ, ਉਹਦੇ ਤੋਂ ਗਲਤੀ ਹੋਈ ਹੈ, ਗਲਤੀ ਹੋਣ ਕਾਰਨ ਉਹਨਾਂ ਦੀ ਜਿਵੇਂ ਨੁਕਸਾਨ ਹੋ ਗਿਆ ਨਾ। ਸੋ ਉਹ ਜਿਹੜੀ ਉਹਦੀ ਗਲਤੀ ਐਡਾ ਵੱਡਾ ਉਹਨੂੰ ਸਜ਼ਾ, ਜਿਵੇਂ ਕਹਿੰਦੇ ਕੋਈ 45 ਸਾਲ ਦੀ ਕਿ 50 ਸਾਲ ਦੀ ਉਹਨੂੰ ਸਜ਼ਾ ਹੋ ਰਹੀ ਹੈ ਨਾ। ਇਸ ਕਰਕੇ ਡਾਕਟਰ ਸਵੈਮਾਨ ਜੀ ਆਖਦੇ ਨਾ ਵੀ ਤੁਸੀਂ ਪਰਿਵਾਰ ਨੂੰ ਘਰੇ ਜਾ ਕੇ ਪੁੱਛੋ ਵੀ ਉਹਨਾਂ ਪਤਾ ਕੀਤਾ ਵੀ ਜਿਵੇਂ ਕੋਈ ਉਹਨਾਂ ਦਾ ਵਕੀਲ ਵੀ ਅਜੇ ਤੱਕ ਕੇਸ ਨਹੀਂ ਕੋਈ ਲੜ ਰਿਹਾ ਜਾਂ ਕੋਈ ਵੀ ਉਹਨਾਂ ਦਾ ਮਤਲਬ ਸਿਸਟਮ ਨਹੀਂ ਇੱਦਾਂ ਦਾ ਹੈਗਾ। ਉਹਨਾਂ ਨੇ ਕਿਹਾ ਵਾ ਵੀ ਪਰਿਵਾਰ ਨੂੰ ਪੁੱਛੋ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਜਿੱਦਾਂ ਦੀ ਵੀ ਲੋੜ, ਸਾਡੀ ਟੀਮ ਵੱਲੋਂ ਅਸੀਂ ਹਾਜ਼ਰ ਹਾਂ, ਜੋ ਵੀ ਕਹੋਗੇ, ਜੇ ਵਕੀਲ ਦੀ ਜਾਂ ਕੋਈ ਫਾਈਨੈਂਸ਼ੀਅਲ ਜਾਂ ਕਿਸੇ ਵੀ ਚੀਜ਼ ਦੀ ਲੋੜ ਆ ਵੀ ਅਸੀਂ ਤਾਂ ਕਰਕੇ ਪਰਿਵਾਰ ਨਾਲ ਆਣ ਕੇ ਗੱਲਬਾਤ ਕੀਤੀ ਆ। ਪਰਿਵਾਰ ਦਾ ਤੁਹਾਨੂੰ ਪਤਾ ਵੀ ਐਡਾ ਤਕੜਾ ਦੁੱਖ ਵਾਲੀ ਗੱਲ ਆ ਵੀ ਪਰਿਵਾਰ ਦੇ ਮਤਲਬ ਵੀ ਇੱਕ ਆਪਣਾ ਬੱਚਾ ਗਿਆ ਹੋਵੇ ਬਾਹਰ ਤੇ ਉਹਨੂੰ ਸੁਣ ਲਈਏ ਵੀ ਹੁਣ 50 ਸਾਲ ਦੀ ਉਹਨੂੰ ਕੈਦ ਹੋ ਗਈ ਹੈ ਤੇ ਮਾਂ ਤੇ ਤੇ ਜਾਂ ਭੈਣ ਭਰਾਵਾਂ ਤੇ ਕੀ ਬੀਤਦੀ ਹੋਊਗੀ, ਉਹ ਤੁਸੀਂ ਵੇਖ ਲਿਆ ਪਰਿਵਾਰ ਦੇ ਜੋ ਹਾਲਾਤ ਹੈ, ਪਰਿਵਾਰ ਨੂੰ ਕਿੰਨਾ ਸੋਗ ਆ। ਸੋ ਅਸੀਂ ਆਪਣੀ ਟੀਮ ਵੱਲੋਂ ਪਰਿਵਾਰ ਨੂੰ ਇਹ ਦੱਸਣਾ ਆ ਵੀ ਸਾਨੂੰ ਕਿਤੇ ਵੀ ਕਿਸੇ ਟਾਈਮ ਵੀ ਆਵਾਜ਼ ਮਾਰੋ, ਅਸੀਂ ਤੁਹਾਡੇ ਨਾਲ ਹਾਜ਼ਰ ਆ। ਜੇ ਬਾਹਰ ਅਮਰੀਕਾ ਦੇ ਵਿੱਚ ਵੀ ਡਾਕਟਰ ਸਵੈਮਾਨ ਜੀ ਆਖਦੇ ਨੇ ਵੀ ਜੇ ਵਕੀਲ ਕਰਨ ਦੀ ਲੋੜ, ਕਿਸੇ ਵੀ ਚੀਜ਼ ਦੀ ਲੋੜ ਵੀ ਸਾਨੂੰ ਦੱਸੋ ਤੇ ਅਸੀਂ ਤੁਹਾਡੇ ਲਈ ਮਤਲਬ ਤੁਹਾਡੇ ਨਾਲ ਖਲੋਤੇ ਹਾਂ।
ਜੀ, ਵਕੀਲ ਦਾ ਮੈਂ ਇੱਕ ਵਾਰੀ ਥੋੜ੍ਹਾ ਜਿਹਾ ਕਲੀਅਰ ਕਰਨਾ ਚਾਹਾਂਗਾ ਕਿ ਜਿਸ ਤਰੀਕੇ ਜ਼ਿਕਰ ਹੋ ਰਿਹਾ ਕਿ ਅਜੇ ਡੇਟ ਆ ਜਿਹੜੀ ਉਹ 27 ਤਰੀਕ ਪਈ ਆ ਅੱਗੇ ਸ਼ਾਇਦ ਸੁਣਵਾਈ ਜਿਹੜੀ ਹੋਣੀ ਆ, ਕਿਉਂਕਿ ਸਾਨੂੰ ਵੀ ਪਰਿਵਾਰ ਨੇ ਜਾਣਕਾਰੀ ਸਾਂਝੀ ਕੀਤੀ ਆ, ਤਾਂ ਉਸ ਸੰਬੰਧੀ ਕੋਈ ਵਕੀਲ ਹੁਣ ਤੁਹਾਡੇ ਵੱਲੋਂ ਕੀਤਾ ਜਾਏਗਾ ਜਾਂ ਜੇ ਰਾਬਤਾ ਕਾਇਮ ਹੋ ਰਿਹਾ ਸਿਰਫ?
ਹਾਂ, ਮੈਂ ਉਹੀ ਦੱਸਿਆ ਨਾ ਤੁਹਾਨੂੰ ਵੀ ਜਿੱਦਾਂ ਪਰਿਵਾਰ ਦੇ ਵੱਲੋਂ ਜਿਹੜੀ ਜਿੱਦਾਂ ਵੀ ਉੱਥੇ ਗੱਲ ਹੋਊ, ਜੋ ਵੀ ਵਕੀਲ ਦੀ ਜਾਂ ਜਿੱਦਾਂ ਦੀ ਵੀ ਆਪਣੇ ਵੱਲੋਂ ਮਤਲਬ ਹੋਊਗੀ, ਆਪਾਂ ਉਹਦੇ ਲਈ ਅੱਜ ਤੋਂ ਹੀ ਜਿਵੇਂ ਡਾਕਟਰ ਸਵੈਮਾਨ ਨੇ ਦੱਸਿਆ ਵੀ ਉੱਥੇ ਅਮਰੀਕਾ ਦੇ ਵਿੱਚ ਸਾਰੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਮਿਲ ਰਹੇ ਆ ਵੀ ਆਪਾਂ ਇਹ ਬੱਚੇ ਨੂੰ ਵੀ ਇਹਦੇ ਨਾਲ ਇਨਸਾਫ ਕਰਨਾ, ਕਿਉਂਕਿ ਗਲਤੀ ਹੋਈ ਆ, ਜੋ ਮਤਲਬ ਡਰਾਈਵਰੀ ਦੇ ਸਿਸਟਮ ਤੇ ਕਾਨੂੰਨ ਬਣਦਾ ਵਾ, ਜੋ ਸਜ਼ਾ ਬਣਦੀ, ਉਹ ਇਹ ਨਹੀਂ ਵੀ 45 50 ਸਾਲ ਦੀ ਸਜ਼ਾ ਸੁਣਾਈ ਜਾਵੇ ਵੀ ਜਿਹੜੀ ਕੋਈ ਕਿਸੇ ਮਤਲਬ ਹੈਗੀ ਨਹੀਂ, ਕਿਸੇ ਸਿਸਟਮ 'ਚ ਵੀ ਨਹੀਂ ਬਣਦੀ ਹੈ ਨਾ।
ਗਲਤੀ ਦੀ ਸਜ਼ਾ ਕਹਿ ਲਈਏ ਕਿ ਉਹ ਜਾਇਜ਼ ਹੋ ਸਕਦੀ ਆ, ਪਰ ਜੇਕਰ ਨਜਾਇਜ਼ ਤੌਰ ਦੇ ਉੱਪਰ ਕੋਈ ਵੱਡੀ ਸਜ਼ਾ ਕਹਿ ਲਈਏ ਜਾਂ ਅਜਿਹਾ ਇੱਕ ਪ੍ਰਵਾਸੀ ਹੋਣ ਦੇ ਨਾਤੇ, ਇੱਕ ਇੰਡੀਅਨ ਹੋਣ ਦੇ ਨਾਤੇ ਜਿਹੜੀ ਚੀਜ਼ ਦਾ ਜ਼ਿਕਰ ਹੋ ਰਿਹਾ, ਉਹ ਨਹੀਂ ਹੋਣਾ ਚਾਹੀਦਾ।
ਹਾਂ, ਜਿੱਦਾਂ ਤੁਹਾਨੂੰ ਦੱਸਿਆ ਵਾ ਵੀ ਉਹਦੇ ਸਿਰ ਤੇ ਪੱਗ ਨਹੀਂ, ਮਤਲਬ ਜੇ ਹੁਣ ਆਪਾਂ ਮੰਨ ਲਓ ਆਪਣੀ ਜਿਹੜੀ ਸਿੱਖੀ ਆ, ਆਪਾਂ ਪੱਗ ਇੱਕ ਮਿੰਟ ਵੀ ਨਹੀਂ ਸਾਈਡ ਤੋਂ ਸਿਰ ਤੋਂ ਕਰਦੇ। ਹੁਣ ਉਹਦੀਆਂ ਜਿੰਨੀਆਂ ਵੀ ਤਸਵੀਰਾਂ ਆਈਆਂ ਸਿਰ ਤੋਂ ਪੱਗ ਤੋਂ ਬਗੈਰ ਆਈਆਂ ਹਨਾ। ਸੋ ਆਪਣੀ ਜਿੰਨੀ ਵੀ ਕਮਿਊਨਿਟੀ ਆ ਆਪਣੇ ਪੰਜਾਬ ਦੇ, ਕੁਝ ਲੋਕ ਜਿਵੇਂ ਕਹਿੰਦੇ ਵੀ ਆ ਵੀ ਆਹ ਗੱਲ ਇਦਾਂ ਹੋ ਗਈ ਜਾਂ ਉਹ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਆਪਣੇ ਪੰਜਾਬ ਦੇ ਵਾਸਤੇ, ਆਪਣੀ ਪੰਜਾਬੀਅਤ ਵਾਸਤੇ, ਸਿੱਖੀ ਵਾਸਤੇ ਖਲੋਣਾ ਚਾਹੀਦਾ। ਹਰ ਇੱਕ ਨੂੰ ਉਹਦੀ ਹਾ ਦਾ ਨਾਅਰਾ ਮਾਰਨਾ ਚਾਹੀਦਾ ਵਾ, ਕਿਉਂਕਿ ਕੋਈ ਜਿਹੜੀ ਗਲਤੀ ਹੋਈ ਉਹਦੇ ਤੋਂ ਜੇ ਜੋ ਬਣਦਾ ਵਾ, ਕਿਉਂਕਿ ਉੱਥੇ ਪਹਿਲੋਂ ਵੀ ਗੱਡੀਆਂ ਸੁਣਿਆ ਵਾ ਵੀ ਪਹਿਲੋਂ ਵੀ ਲੋਕ ਯੂ ਟਰਨ ਲੈਂਦੇ। ਹੁਣ ਤੁਸੀਂ ਮੰਨ ਲਓ, ਮੈਂ ਲਾ ਲਓ, ਜੇ ਆਪਾਂ ਨੂੰ ਕੋਈ ਰਸਤਾ ਜਾਪੇ ਵੀ ਸ਼ਾਰਟ ਹੈ ਤੇ ਆਪਾਂ ਸ਼ਾਰਟ ਕਰਨਾ ਵੇਖ ਕੇ ਵੀ ਚਲੋ ਇੱਥੋਂ ਸ਼ਾਰਟ ਕਰ ਲਈਏ, ਹੈ ਨਾ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਹਨੂੰ ਮਾਰਨਾ ਚਾਹੁੰਦਾ ਸੀ ਉਹਨਾਂ ਨੂੰ, ਕਿਉਂਕਿ ਆਪਣੀ ਕੌਮ ਤੇ ਆ, ਆਪਾਂ ਤੇ ਕਿਸੇ ਬਦਲੇ ਆਪਣੀ ਜਾਨ ਦੇ ਸਕਦੇ ਹਾਂ, ਆਪਾਂ ਕਦੀ ਕਿਸੇ ਦੀ ਲਈ ਨਹੀਂ ਵੀ ਨਿਹੱਥੇ ਦੀ ਜਾਨ, ਜਾਂ ਆਪਾਂ ਕਿਸੇ ਇੱਦਾਂ ਧੱਕਾ ਨਹੀਂ ਕਿਸੇ ਨਾਲ ਕੀਤਾ, ਹੈ ਨਾ। ਸੋ ਇਹ ਜਿਹੜੀ ਉਹਦੀ ਉਹਨੂੰ ਮਤਲਬ ਉਹਨੇ ਜਾਣ ਬੁੱਝ ਕੇ ਨਹੀਂ ਉਹਨਾਂ ਦੀ ਮਤਲਬ ਗੱਲ ਕੀਤੀ, ਉਹਦੇ ਤੋਂ ਅਚਾਨਕ ਹੋ ਗਈ ਹੈ, ਜਿਵੇਂ ਯੂ ਟਰਨ ਮਾਰਨ ਲੱਗਿਆ ਉਹਦੇ ਤੋਂ ਗਲਤੀ ਹੋ ਗਈ, ਉਹਦੀ ਸਜ਼ਾ ਇੰਨੀ ਵੱਡੀ ਨਹੀਂ ਚਾਹੀਦੀ, ਜੋ ਜੋ ਬਣਦੀ ਹੈ ਡਰਾਈਵਰੀ ਦੇ ਸਿਸਟਮ ਦੇ ਹਿਸਾਬ ਨਾਲ ਉਹ ਕੀਤਾ ਜਾਵੇ।
ਜੀ ਬਿਲਕੁਲ। ਇੱਕ ਚੀਜ਼ ਹੋਰ, ਜਿੱਦਾਂ ਪਰਿਵਾਰ ਦੇ ਵੱਲੋਂ ਵੀ ਸਾਡੇ ਨਾਲ ਇਹ ਗੱਲ ਸਾਂਝੀ ਕੀਤੀ ਗਈ ਹੈ ਕਿ ਇੱਕ ਤਾਂ ਨਾ ਪਟੀਸ਼ਨ ਦਾ ਬੜਾ ਰੌਲਾ ਚੱਲ ਰਿਹਾ ਵਾ ਤੇ ਨਾਲ ਨਾਲ ਇੱਕ ਫੰਡਿੰਗ ਕੀਤੀ ਜਾ ਰਹੀ ਆ, ਕਹਿੰਦੇ ਉਹ ਸਭ ਕੁਝ ਫੇਕ ਆ। ਜੋ ਪਰਿਵਾਰ ਨੇ ਜ਼ਿਕਰ ਕੀਤਾ ਕਿ ਜਿਹੜੀ ਫੰਡਿੰਗ ਹੋ ਰਹੀ ਆ, ਅਸੀਂ ਤਾਂ ਕਿਸੇ ਤਰੀਕੇ ਦੀ ਫੰਡਿੰਗ ਸ਼ੁਰੂ ਕੀਤੀ ਹੀ ਨਹੀਂ ਹੈਗੀ ਅਜੇ ਤੱਕ ਕਹਿੰਦੇ। ਤਾਂ ਇਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੂੰ ਸਮਝਣਾ ਪਏਗਾ ਕਿ ਜਦੋਂ ਪਰਿਵਾਰ ਕੋਈ ਅਜਿਹਾ ਬਿਆਨ ਦੇ ਜਾਂ ਪਰਿਵਾਰ ਕੋਈ ਵੀਡੀਓ ਜਾਰੀ ਕਰੇ ਤਾਂ ਉਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਕਿਉਂਕਿ ਫੇਕ ਚੀਜ਼ਾਂ ਬਹੁਤ ਚੱਲਦੀਆਂ ਪਈਆਂ ਨਾਲ ਨਾਲ।
ਕਿਉਂਕਿ ਦੱਸਾਂ ਕੀ ਚੱਕਰ, ਹੁਣ ਜਿੱਥੇ ਜਿੱਥੇ ਦੁੱਖ ਲਈ ਲੋਕ ਆਪਾਂ ਤੁਸੀਂ ਆਏ ਜੇ ਅਸੀਂ ਆਏ ਵੀ ਦੁੱਖ 'ਚ ਹਾਜ਼ਰ ਹੋਣ ਆਏ ਆ ਵੀ ਅਸੀਂ ਉਹਦੇ ਲਈ ਜੋ ਵੀ ਕਰ ਸਕਦੇ ਅਸੀਂ ਕਰਾਂਗੇ, ਹਨਾ। ਉਹਦੇ ਵਿੱਚ ਜਿਨ੍ਹਾਂ ਨੇ ਗਲਤ ਫਾਇਦੇ ਉਠਾਉਣੇ ਉਹ ਵੀ ਤਿਆਰ ਹੋ ਜਾਂਦੇ। ਜਦੋਂ ਕਿਹੋ ਜਿਹੀ ਮੂਵਮੈਂਟ ਚੱਲਦੀ ਹੈ ਨਾ, ਜਦੋਂ ਕਿਸੇ ਦਾ ਨੁਕਸਾਨ ਹੁੰਦਾ ਵਾ, ਉਦੋਂ ਉਹ ਲੋਕ ਉਹ ਕੰਮ ਕਰਨ ਲੱਗ ਪੈਂਦੇ ਵੀ ਅਸੀਂ ਇਹਦੇ ਤੋਂ ਕਿੱਦਾਂ ਕਮਾਉਣਾ। ਜਿਵੇਂ ਹੁਣ ਫੰਡਿੰਗ ਦਾ ਚੱਲਣ ਦਿਆ ਕੰਮ, ਦੱਸਣ ਦੇ ਵੀ 90 ਲੱਖ ਕਿ ਕਿੰਨੇ ਲੱਖ ਦਾ ਦਿਖਾਉਣ ਦੇ ਹੁਣੇ ਮੁੰਡੇ, $90,000 ਹਨਾ, ਜਿਵੇਂ ਆਉਂਦੇ ਸੀ ਵੀ ਉਹ ਜਿਹੜੇ ਉਹ ਤੋਂ ਕਮਾਈ ਕਰਨ ਦੇ ਆ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ।
$90,000 ਇਕੱਠੇ ਹੋਏ ਆ।
ਜਿਹੜੇ ਸਾਡੇ ਪੰਜਾਬੀ ਆ ਜਾਂ ਜਿੰਨੇ ਵੀ ਲੋਕ ਸਾਡੇ ਨਾਲ ਇਹ ਇਹਨਾਂ ਦੇ ਪਰਿਵਾਰ ਨਾਲ ਜੁੜਨਾ ਚਾਹੁੰਦੇ ਆ ਜਾਂ ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ, ਉਹ ਵੇਖ ਕੇ ਕਰਨ। ਇਹ ਨਾ ਵੀ ਫੇਕ ਹੀ ਮਤਲਬ ਦੂਜੀਆਂ ਮਾਰੀਆਂ ਆਈਡੀਆਂ ਦੇ ਵਿੱਚ ਉਹਨਾਂ ਦਾ ਸਹਿਯੋਗ ਕਰੀ ਜਾਣ ਤੇ ਜਿਹੜਾ ਉਹ ਮੁੜ ਕੇ ਆਪਾਂ ਨੂੰ ਕੱਲ੍ਹ ਨੂੰ ਇਹਦਾ ਨੁਕਸਾਨ ਹੋਵੇ, ਹਨਾ।
ਬਿਲਕੁਲ। ਇੱਕ ਚੀਜ਼ ਹੋਰ, ਜਿੱਦਾਂ ਇੱਕ ਵੀਡੀਓ ਵੀ ਤੁਸੀਂ ਦੇਖੀ ਹੋਗੀ, ਇੱਕ ਬਜ਼ੁਰਗ ਮਾਤਾ ਜੀ ਨੇ, ਉਹ ਰੋਂਦੇ ਪਏ ਨੇ ਤੇ ਨਾਲ ਹਰਜਿੰਦਰ ਦੀਆਂ ਵੀਡੀਓਜ਼ ਲਗਾਈਆਂ ਹੋਈਆਂ ਸੋਸ਼ਲ ਮੀਡੀਆ ਤੋਂ, ਉਹ ਵੀ ਵਾਇਰਲ ਹੋ ਰਹੀਆਂ। ਉਹ ਵੀ ਪਰਿਵਾਰ ਨੇ ਕਲੀਅਰ ਕਰਤਾ, ਕਹਿੰਦੇ ਮਾਤਾ ਜੀ ਨਹੀਂ ਨੇ, ਉਹ ਫੇਕ ਵੀਡੀਓ ਹੈ ਨਾ। ਤਾਂ ਉਹ ਵੀ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਜ਼ਰੂਰ ਲੋਕ ਧਿਆਨ ਰੱਖਣ ਕਿ ਇਸ ਤਰੀਕੇ ਕਈ ਵਾਰੀ ਨਾ ਅਸੀਂ ਪੰਜਾਬੀ ਭਾਵੁਕ ਹੁੰਦੇ ਆ ਨਾ, ਜਜ਼ਬਾਤੀ ਹੁੰਦੇ ਆ ਕਿ ਅਸੀਂ ਛੇਤੀ ਜਿਹੜਾ ਅਜਿਹੀ ਕੋਈ ਚੀਜ਼ ਦੇਖਦੇ ਆ ਤਾਂ ਸਾਡੇ ਵੀ ਜਜ਼ਬਾਤ ਜਿਹੜੇ ਉਹ ਆਪਣੇ ਆਪ ਜਿਹੜੇ ਆਪ ਮੁਹਾਰੇ ਨਿਕਲ ਆਉਂਦੇ ਆ ਕਿ ਅਸੀਂ ਜਜ਼ਬਾਤੀ ਹੋ ਕੇ ਨਾ ਸਹਾਇਤਾ ਕਰਨ ਦੇ ਲਈ ਕੁਝ ਵੀ ਕਰਨ ਤੱਕ ਚਲੇ ਜਾਂਦੇ ਆ।
ਉਹੀ ਨਾ, ਜਿੱਦਾਂ ਹੁਣ ਦੱਸਣ ਦਾ ਵੀ ਜਿੱਦਾਂ ਹੁਣ ਉਹਨਾਂ ਪਰਿਵਾਰ ਵਾਲਿਆਂ ਨੇ ਉਹ ਵੀਰ ਨਾਲ ਹਰਜਿੰਦਰ ਨਾਲ ਗੱਲ ਹੋਈ ਵੀ ਉਹ ਦੱਸਣ ਦਾ ਇਹ ਵੀ ਨਾਲ ਵੀ ਫੋਟੋਆਂ ਮਾਤਾ ਦੀ, ਕਹਿੰਦੇ ਮਾਤਾ ਜੀ ਨੂੰ ਤਾਂ ਅਜੇ ਤੱਕ ਅਸੀਂ ਕੈਮਰੇ ਦੇ ਸਾਹਮਣੇ ਨਹੀਂ ਲਿਆ ਨਾ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਨਾ ਕੋਈ ਗੱਲ ਹੀ ਕੀਤੀ ਕਿਸੇ ਕਿਸਮ ਦੀ ਵੀ। ਪਰ ਜਦੋਂ ਇਹ ਜਿਹੜੇ ਲੋਕ, ਤੁਹਾਨੂੰ ਮੈਂ ਅੱਗੇ ਦੱਸਿਆ ਵੀ ਜਿਨ੍ਹਾਂ ਨੇ ਇਹ ਤੋਂ ਕਮਾਈ ਕਰਨੀ ਇਹੋ ਜਿਹੀਆਂ ਚੀਜ਼ਾਂ ਤੋਂ, ਉਹ ਕਮਾਈ ਵੀ ਕਰਨ ਦੇ, ਜਿਨ੍ਹਾਂ ਨੂੰ ਦੁੱਖ ਆ, ਦੁੱਖ ਤੋਂ ਕਈ ਦੂਰੋਂ ਦੂਰੋਂ ਆਣ ਕੇ ਪਰਿਵਾਰ ਦੇ ਨਾਲ ਦੁੱਖ ਵਟਾਉਣ ਦੇ ਤੇ ਕੋਈ ਲੋਕਾਂ ਨੇ ਇਸ ਚੀਜ਼ ਦਾ ਫਾਇਦਾ ਉਠਾਉਣਾ ਵਾ। ਸੋ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਸਭ ਨੂੰ ਧਿਆਨ ਰੱਖਣਾ ਚਾਹੀਦਾ ਵਾ ਵੀ ਜਿਹੜੀ ਚੀਜ਼ ਸਹੀ ਹੈ ਸਹੀ ਤਰੀਕੇ ਤੇ ਜਾਵੇ, ਜਿੱਥੇ ਲੋੜ ਉੱਥੇ ਹੀ ਜਾਵੇ। ਇਹ ਨਾ ਵੀ ਫੇਕ ਹੀ ਲੋਕਾਂ ਦੀਆਂ ਆਈਡੀਆਂ ਦੇ ਵਿੱਚ ਆਪਾਂ ਫਟਾਫਟ ਉੱਧਰ ਅਕਾਊਂਟ 'ਚ ਪੈਸੇ ਪਾਈ ਜਾਈਏ। ਹੁਣ ਪਰਿਵਾਰ ਵੱਲੋਂ ਉਹਨਾਂ ਪਰਿਵਾਰ ਨੇ ਆਖਿਆ ਵਾ ਵੀ ਅਸੀਂ ਕਿਸੇ ਤੋਂ ਨਹੀਂ ਅਜੇ ਤੱਕ ਮੰਗ ਕੀਤੀ, ਨਾ ਅਸੀਂ ਪੈਸੇ ਦੀ, ਨਾ ਅਸੀਂ ਕਿਸੇ ਚੀਜ਼ ਦੀ ਵੀ। ਤੇ ਇਹਨਾਂ ਚੀਜ਼ਾਂ ਦਾ ਜ਼ਰੂਰੀ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਜੀ ਬਿਲਕੁਲ ਜੀ। ਤਾਂ ਆਖਰੀ ਸਵਾਲ ਲਊਂਗਾ, ਜਿਸ ਤਰੀਕੇ ਤੁਸੀਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਕਿ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਉਹ ਕੀਤੀ ਜਾਏਗੀ, ਡਾਕਟਰ ਸਵੈਮਾਨ ਖੁਦ ਅਮਰੀਕਾ ਦੇ ਵਿੱਚ ਨੇ, ਤਾਂ ਕੋਈ ਮੈਸੇਜ ਹੋਵੇ ਤੁਹਾਡਾ ਜਿਹੜਾ ਸਾਡੇ ਪੰਜਾਬੀਆਂ ਤੱਕ ਤੁਸੀਂ ਪਹੁੰਚਾਉਣਾ ਚਾਹੁੰਦੇ ਹੋਵੋ, ਜਾਂ ਡਾਕਟਰ ਸਾਹਿਬ ਦਾ ਕੋਈ ਅਜਿਹਾ ਮੈਸੇਜ ਹੋਵੇ ਜਿਹੜਾ ਲੋਕਾਂ ਦੇ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੋਵੇ?
ਮੈਸੇਜ ਤੇ ਆ ਵੀ ਜਿਵੇਂ ਹੁਣ ਮੰਨ ਲਓ ਆਪਣਾ ਪੰਜਾਬ ਹੈ, ਕੋਈ ਵੀ ਆਪਣੀ ਕਾਂਗਰਸ ਆ ਜਾਂ ਅਕਾਲੀ ਆ ਜਾਂ BJP ਆ ਜਾਂ ਸਾਡੀ SGPC ਹੈ ਨਾ, ਇਹ ਸਭ ਨੂੰ ਇਕੱਠਿਆਂ ਹੋ ਕੇ ਇਹ ਆਪਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ ਵੀ ਆਪਣੀ ਕੌਮ ਤੇ ਅੱਜ ਸਭ ਤੋਂ ਵੱਡੀ ਗੱਲ ਹੈ ਜਦੋਂ ਆਪਾਂ ਸਿੱਖ ਆ ਹਨਾ, ਆਪਾਂ ਪੱਗ ਬਦਲੇ ਆਪਣੀਆਂ ਸਾਰੀਆਂ, ਆਪਣੀ ਸਿੱਖੀ ਬਦਲੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕਰਤੀਆਂ, ਪਰ ਅੱਜ ਪੱਗ ਤੋਂ ਬਗੈਰ ਜਿਹੜਾ ਬੰਦਾ ਦਿਸਿਆ ਸਾਨੂੰ ਵੀ ਉਹਨੇ ਕੀ ਐਡਾ ਕ੍ਰਾਈਮ ਕਰਤਾ, ਵੀ ਕ੍ਰਿਮੀਨਲ ਆ ਕੀ ਆ, ਬਸ ਉਹਨੇ ਇੱਕ ਯੂ ਟਰਨ ਮਾਰਿਆ ਤੇ ਉਹਨੂੰ ਪਤਾ ਹੀ ਨਹੀਂ ਵੀ ਉਹ ਐਡਾ ਵੱਡਾ ਉਹਦੇ ਤੋਂ ਕੰਮ ਹੋ ਜਾਊਗਾ। ਵੀ ਗਲਤੀ ਤੇ ਚਲੋ ਹੋ ਗਈ ਆ, ਪਰ ਉਹਦੀ ਜਿਹੜੀ ਸਿਰ ਤੇ ਪੱਗ ਵੀ ਨਹੀਂ ਹੈਗੀ, ਉਹ ਇੰਨਾ ਜ਼ਿਆਦਾ ਕ੍ਰਿਮੀਨਲ ਵਾਂਗ ਉਹਦੇ ਨਾਲ ਪੇਸ਼ ਹੋਣ ਦੀ ਸਰਕਾਰ। ਸੋ ਆਪਣੀਆਂ ਸਾਰੀਆਂ ਪਾਰਟੀਆਂ ਨੂੰ ਇਕੱਠਿਆਂ ਹੋ ਕੇ ਇਸ ਚੀਜ਼ ਦਾ ਨਾਰਾ, ਹਾ ਦਾ ਨਾਰਾ ਮਾਰਨਾ ਚਾਹੀਦਾ, ਸਾਰਿਆਂ ਪੰਜਾਬੀਆਂ ਨੂੰ ਇਕੱਠੇ ਹੋਣਾ ਚਾਹੀਦਾ, ਆਪਾਂ ਆਪਣੇ ਭਰਾ ਦੀ ਮਦਦ ਕਰੀਏ। ਅਸੀਂ ਆਪ ਤਾਂ ਹੀ ਸਾਡੇ ਤੋਂ ਅਸੀਂ ਪੈਰੀਂ ਜੁੱਤੀ ਨਹੀਂ ਪਾਈ ਜਦੋਂ ਸਾਨੂੰ ਪਤਾ ਲੱਗਾ ਵਾ ਵੀ ਸਾਡੀ ਮਤਲਬ ਅਸੀਂ ਕੁਛ ਵੀ ਆਪਣੇ ਭਰਾ ਵਾਸਤੇ ਕਰ ਸਕੀਏ ਤੇ ਅਸੀਂ ਜਾ ਕੇ ਕਰੀਏ। ਅਸੀਂ ਪਰਿਵਾਰ ਦੇ ਨਾਲ ਤਾਂ ਕਰਕੇ ਆਣ ਕੇ ਪਰਿਵਾਰ ਕੋਲ ਆਣ ਕੇ ਇਕੱਠੇ ਹੋਏ ਹਾਂ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਟੀਮ ਉਹਨਾਂ ਦੇ ਵੱਲੋਂ ਅਹਿਮ ਤੌਰ ਤੇ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।